ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਸੰਗਰਾਂਦ ਦੇ ਪਵਿੱਤਰ ਦਿਹਾੜੇ ਵਾਲੇ ਦਿਨ ਇੱਕ ਚੀਜ਼ ਦਾ ਦਾਨ ਕਰ ਦਿੰਦੇ ਹੋ ਤਾਂ ਤੁਹਾਡਾ ਘਰ ਬਰਕਤ ਤੇ ਸੁੱਖ ਦੇ ਨਾਲ ਭਰ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਅੱਜ ਦਾ ਆਪਣਾ ਗੁਰਬਾਣੀ katha vichar ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਸੰਗਰਾਂਦ ਵਾਲੇ ਦਿਨ ਇੱਕ ਚੀਜ਼ ਦਾ ਦਾਨ ਕਰਦੇ ਹੋ, ਮੰਨ ਕੇ ਚੱਲੋ ਕਿ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਆਖਦੇ ਹਨ ਜੀ, ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਗਰੀਬ ਜਿਹਾ ਪਰਿਵਾਰ ਰਿਹਾ ਕਰਦਾ ਸੀ। ਉਹਨਾਂ ਦੇ ਘਰ ਵਿੱਚ ਇੱਕ ਹੀ ਜਿਹੜੀ ਸਿਰ ਤੇ ਛੱਤ ਸੀ, ਭਾਵ ਕਿ ਇੱਕੋ ਹੀ ਕਮਰਾ ਸੀ। ਘਰ ਦੇ ਵਿੱਚ ਚਾਰ ਜੀ ਰਿਹਾ ਕਰਦੇ ਸਨ, ਮਾਂ ਪਿਓ ਤੇ ਦੋ ਜਵਾਕ। ਕਹਿੰਦੇ ਕਿ ਘਰ ਦੇ ਪਾਸੇ ਰੁੱਖ ਸਨ ਤੇ ਕਹਿੰਦੇ ਕਿ ਘਰ ਵਿੱਚ ਬੜੀਆਂ ਹੀ ਜਦੋਂ ਹਨੇਰੀਆਂ ਆਉਂਦੀਆਂ ਤਾਂ ਆਸੇ-ਪਾਸੇ ਦੀਆਂ ਕੰਧਾਂ ਵੀ ਟੁੱਟ ਜਾਂਦੀਆਂ ਸਨ। ਕਹਿੰਦੇ ਉਹਨਾਂ ਦੇ ਕੋਲ ਆਪਣੀ ਰੋਟੀ ਗੁਜ਼ਾਰਾ ਕਰਨ ਦੇ ਲਈ ਕੁਝ ਵੀ ਨਹੀਂ ਸੀ ਹੈਗਾ ਤੇ ਉਹ ਆਪਣਾ ਗੁਜ਼ਾਰਾ ਬਹੁਤ ਹੀ ਮੁਸ਼ਕਿਲ ਦੇ ਨਾਲ ਕਰਿਆ ਕਰਦੇ ਸਨ। ਤੇ ਇੱਦਾਂ ਹੀ ਆਖਦੇ ਕਿ ਉਹਨਾਂ ਦਾ ਜਿਹੜਾ ਪਿਤਾ ਸੀ ਦਿਨ ਭਰ ਮਜ਼ਦੂਰੀ ਕਰਕੇ ਆਇਆ ਕਰਦਾ ਤੇ ਜੋ ਵੀ ਉਸਨੂੰ ਮਜ਼ਦੂਰੀ ਮਿਲਿਆ ਕਰਦੀ ਤਾਂ ਉਸਦੇ ਆਸ-ਪਾਸ ਮੰਗ ਮੁੰਗ ਕੇ ਵੀ ਉਹਨਾਂ ਨੇ ਫਿਰ ਖਾ ਲਿਆ ਕਰਨਾ। ਕਹਿੰਦੇ ਕਿ ਉਹਨਾਂ ਦੇ ਘਰ ਵਿੱਚ ਨਾ ਇੱਕ ਕਤੂਰਾ ਤੇ ਦੋ ਕਤੂਰੇ ਰੋਜ਼ ਹੀ ਆਇਆ ਕਰਦੇ ਸਨ। ਕਹਿੰਦੇ ਕਿ ਉਹਨਾਂ ਦੇ ਆਸੇ-ਪਾਸੇ ਬੈਠੇ ਰਿਹਾ ਕਰਦੇ ਤੇ ਹੁਣ ਉਹਨਾਂ ਦੇ ਕੋਲ ਤਾਂ ਆਪ ਵੀ ਕੁਝ ਖਾਣ ਨੂੰ ਨਹੀਂ ਸੀ ਹੈਗਾ, ਉਹਨਾਂ ਨੂੰ ਕੀ ਦੇਣਾ ਹੁੰਦਾ ਸੀ। ਪਰ ਫਿਰ ਵੀ ਉਹ ਇੰਤਜ਼ਾਰ ਕਰਦੇ ਰਹਿੰਦੇ ਕਿ ਸਾਨੂੰ ਕੁਝ ਦੇ ਦੇਣਗੇ। ਕਹਿੰਦੇ ਕਿ ਇੱਦਾਂ ਹੀ ਕਰਦੇ ਕਰਦੇ ਸਮਾਂ ਹੌਲੀ-ਹੌਲੀ ਲੰਘਣ ਲੱਗਾ, ਪਰ ਕਹਿੰਦੇ ਕਿ ਉਹਨਾਂ ਨੇ ਉਸਦੇ ਘਰ ਵਿੱਚ ਰੋਜ਼ ਹੀ ਆਇਆ ਕਰਨਾ ਤੇ ਇੰਤਜ਼ਾਰ ਵੀ ਕਰਿਆ ਕਰਨਾ। ਕਹਿੰਦੇ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਸੀ, ਕਹਿੰਦੇ ਉਹ ਜਿਹੜਾ ਕਤੂਰਾ ਸੀ ਉਹਦੇ ਵਿੱਚੋਂ ਇੱਕ ਕੁੱਤੀ ਸੀ ਤੇ ਕਹਿੰਦੇ ਕੁਝ ਸਮਾਂ ਲੰਘਿਆ ਤੇ ਹੁਣ ਕਹਿੰਦੇ ਕਿ ਉਹ ਬੱਚਿਆਂ ਨੂੰ ਜਨਮ ਦੇਣਾ ਸੀ ਉਸਨੇ। ਉਹਨੇ ਉਹ ਆਸ-ਪਾਸ ਵੇਖਦੀ ਕਿ ਕਿੱਥੇ ਹੁਣ ਮੈਂ ਆਪਣੇ ਬੱਚਿਆਂ ਨੂੰ ਜਨਮ ਦੇਵਾਂ। ਕਹਿੰਦੇ ਕਿ ਗਰਮੀ ਦੇ ਦਿਨ ਸਨ ਤੇ ਥਾਂ ਕਿਤੇ ਵੀ ਨਹੀਂ ਸੀ ਲੱਭ ਰਹੀ। ਆਸੇ-ਪਾਸੇ ਬੜੇ ਥਾਵਾਂ ਤੇ ਵੇਖਦੀ ਤੇ ਕਹਿੰਦੀ ਕਿ ਸਾਰਿਆਂ ਦੇ ਘਰ ਹੁਣ ਕੰਧਾਂ ਉੱਚੀਆਂ ਸਨ, ਕਿਤੇ ਵੀ ਕੋਈ ਥਾਂ ਨਾ ਲੱਭੀ। ਕਹਿੰਦੇ ਆਸੇ-ਪਾਸੇ ਗਰਮੀ ਹੋਣ ਕਰਕੇ ਜਿਹੜੇ ਰੁੱਖ ਸਨ, ਕਹਿੰਦੇ ਕਿ ਉਹ ਰਾਤ ਦੇ ਉੱਤੇ ਉਹਨਾਂ ਨੂੰ ਡਰ ਵੀ ਆਉਂਦਾ ਸੀ ਕਿ ਕਿਤੇ ਕੋਈ ਕੁੱਤਾ ਕਿਸੇ ਚੀਜ਼ ਦੇ ਥੱਲੇ ਨਾ ਆ ਜਾਵੇ ਤੇ ਮੇਰਾ ਜਵਾਕ ਨਾ ਮਰ ਜਾਵੇ। ਹੁਣ ਕਹਿੰਦੇ ਕਿ ਉਹ ਥੱਕ ਹਾਰ ਕੇ ਉੱਥੇ ਜਿਹੜਾ ਗਰੀਬ ਜਿਹਾ ਪਰਿਵਾਰ ਸੀ ਉਹਦੇ ਘਰ ਹੀ ਆ ਜਾਂਦੀ ਹੈ। ਕਹਿੰਦੇ ਇੱਕੋ ਹੀ ਸਿਰ ਤੇ ਛੱਤ ਸੀ ਤੇ ਉਹਨਾਂ ਦੇ ਕਮਰੇ ਦੇ ਪਿੱਛੇ ਕਹਿੰਦੇ ਕਿ ਰੁੱਖ ਸੀ। ਕਹਿੰਦੇ ਉਹ ਸਾਰੇ ਹੀ ਪੱਤੇ ਪੁੱਤੇ ਇਕੱਠੇ ਕਰਕੇ ਉੱਥੇ ਇਕੱਠਿਆ ਕਰ ਲਿਆ ਕਰਦੀ ਹੈ, ਕੂੜਾ ਇਕੱਠਾ ਕਰ ਲੈਂਦੀ ਹੈ। ਤੇ ਆਪਾਂ ਜਦੋਂ ਵੀ ਘਰ ਵਿੱਚ ਵਾਰ-ਵਾਰ ਕੂੜਾ ਇਕੱਠਾ ਕਰਕੇ ਛੱਡ ਦਿੰਦੇ ਹਾਂ, ਕਹਿੰਦੇ ਕਿ ਉੱਥੇ ਵੀ ਦਲਿੱਦਰ ਨਿਰਾ ਹੀ ਆ ਜਾਂਦਾ ਹੈ।
ਹੁਣ ਉਹਨਾਂ ਨੇ ਵੀ ਪਿੱਛੇ ਕੂੜਾ ਇਕੱਠਾ ਕਰਨਾ ਸ਼ੁਰੂ ਕਰ ਦਿਆ ਕਰਨਾ। ਹੁਣ ਉੱਥੇ ਜਿਹੜੀ ਕੁੱਤੀ ਸੀ, ਉਹਦੇ ਘਰ ਰੋਜ਼ ਆਇਆ ਕਰਦੀ ਸੀ। ਆ ਕੇ ਉਸ ਥਾਂ ਤੇ ਬੈਠ ਕੇ ਥੋੜ੍ਹਾ ਜਿਹਾ ਟੋਇਆ ਪੱਟਣ ਲੱਗਦੀ। ਕਹਿੰਦੇ ਕਿ ਹੁਣ ਉਹਨਾਂ ਦੀ ਜਿਹੜੀ ਧੀ ਤੇ ਪੁੱਤ ਸੀ, ਛੋਟੇ ਜਵਾਕ ਸਨ, ਉਹਨਾਂ ਨੇ ਰੋਜ਼ ਹੀ ਉਸ ਨੂੰ ਭਜਾ ਦਿਆ ਕਰਨਾ। ਸ਼ਾਮ ਨੂੰ ਰੋਟੀ ਟੁੱਕ ਜੋ ਹੋਇਆ ਕਰਨਾ, ਉਹਨਾਂ ਨੇ ਮਾਸਾ ਭੋਰਾ ਆਪਣਾ ਗੁਜ਼ਰ ਬਸਰ ਹੀ ਹੋਇਆ ਕਰਦਾ ਸੀ। ਇੱਕ ਦਿਨ ਮਾਂ ਨੇ ਉਹਨਾਂ ਦੇ ਹਾਲਾਤ ਵੇਖ ਕੇ ਕਿਹਾ ਕਿ ਕੋਈ ਨਾ, ਜੇ ਆ ਜਾਂਦੀ ਹੈ, ਰੁੱਖ ਥੱਲੇ ਬਹਿਣ ਦੀ ਹੈ ਤਾਂ ਕੋਈ ਗੱਲ ਨਹੀਂ, ਤੁਹਾਡਾ ਕੀ ਲੈਂਦੀ ਹੈ, ਉਹਨੇ ਵਿਚਾਰੀ ਨੇ ਕੀ ਕਰਨਾ ਹੈ। ਜੋ ਰੋਟੀ ਪ੍ਰਸ਼ਾਦਾ ਹੋਇਆ ਕਰਨਾ, ਉਹਦੇ ਵਿੱਚੋਂ ਕੁਝ ਹਿੱਸਾ ਬਚਾ ਕੇ ਉਹਨਾਂ ਨੇ ਰੱਖ ਲਿਆ ਕਰਨਾ। ਕਹਿੰਦੇ ਕਿ ਹੁਣ ਉਹਨੂੰ ਉਹਨਾਂ ਨੇ ਉਹ ਪ੍ਰਸ਼ਾਦਾ ਪਾ ਦਿਆ ਕਰਨਾ। ਕਹਿੰਦੇ ਹੁਣ ਉਹਨਾਂ ਦੇ ਘਰ ਦੇ ਪਿੱਛੇ ਉਹਦੇ ਰੁੱਖ ਦੇ ਥੱਲੇ ਛੋਟਾ ਜਿਹਾ ਟੋਇਆ ਪੁੱਟ ਕੇ, ਹੁਣ ਬਹੁਤ ਗਰਮੀ ਸੀ, ਟੋਇਆ ਪੱਟਿਆ ਤੇ ਉਹਨੇ ਨਾ ਉੱਥੇ ਬੈਠੀ ਰਿਹਾ ਕਰਨਾ। ਕਹਿੰਦੀ ਕਿ ਉਹਨੇ ਹੁਣ ਜੋ ਵੀ ਰੋਟੀ ਟੁੱਕ ਉਸਦੀ ਬੱਚਿਆਂ ਦੀ ਮਾਂ ਨੇ ਖਾਇਆ ਕਰਨਾ ਤੇ ਉਹਨਾਂ ਵਿੱਚੋਂ ਕੁਝ ਪਾ ਆਇਆ ਕਰਨਾ। ਕਹਿੰਦੇ ਕਿ ਉਹਨੂੰ ਵੀ ਇਹ ਸੀ ਕਿ ਕੋਈ ਭੁੱਖੇ ਦੀ ਜਿਹੜੀ ਅਸੀਸ ਹੈ, ਕਈ ਵਾਰ ਉਹੀ ਤਾਰ ਜਾਂਦੀ ਹੈ। ਬੱਚਿਆਂ ਦੀ ਮਾਂ ਦੇ ਦਿਮਾਗ ਵਿੱਚ ਇਹ ਗੱਲ ਚੱਲਦੀ ਸੀ। ਉਹਨੇ ਇੱਦਾਂ ਹੀ ਰੋਜ਼ ਕਰਨਾ ਆਰੰਭ ਕਰ ਦਿੱਤਾ। ਕਹਿੰਦੇ ਹੁਣ ਕੁਝ ਸਮਾਂ ਲੰਘਿਆ ਤੇ ਉਹਨਾਂ ਦੇ ਛੋਟੇ-ਛੋਟੇ ਕਤੂਰਿਆਂ ਨੂੰ ਕਹਿੰਦੇ ਕਿ ਕੁੱਤੀ ਨੇ ਜਨਮ ਦਿੱਤਾ। ਹੁਣ ਉਹ ਮਾਂ ਨੂੰ ਇਹ ਸੀ ਕਿ ਇਹਨੂੰ ਵਿਚਾਰੀ ਨੂੰ ਕੁਝ ਦੇਵਾਂਗੀ ਤਾਂ ਤਾਂ ਹੀ ਦੁੱਧ ਆਵੇਗਾ ਤੇ ਬੱਚਿਆਂ ਨੂੰ ਪਾਲ ਸਕੇਗੀ ਤੇ ਫਿਰ ਇੱਥੋਂ ਉਹ ਤੁਰ ਜਾਣਗੇ। ਕਹਿੰਦੇ ਉਹਨੇ ਵਿਚਾਰੀ ਨੇ ਜੋ ਵੀ ਮਿਲਿਆ ਕਰਨਾ, ਹੁਣ ਘਰ ਤੋਂ ਚੋਰੀ ਕੁਝ ਹਿੱਸਾ ਬਚਾ ਕੇ ਰੱਖ ਲਿਆ ਕਰਨਾ। ਕਹਿੰਦੇ ਕਿ ਉਸ ਕੁੱਤੀ ਨੂੰ ਪਾ ਕੇ ਆਇਆ ਕਰਨਾ ਤੇ ਕਿਧਰੋਂ ਜੇਕਰ ਦੁੱਧ ਦਾ ਘੁੱਟ ਮਿਲਿਆ ਕਰਨਾ ਤੇ ਉਹਨੂੰ ਵੀ ਪਾ ਦਿਆ ਕਰਨਾ। ਕਹਿੰਦੇ ਕੁਝ ਹੌਲੀ-ਹੌਲੀ ਕਰਦਿਆਂ ਕੋਈ ਚਾਰ ਕੁ ਮਹੀਨੇ ਦਾ ਸਮਾਂ ਲੰਘਿਆ ਤੇ ਕਹਿੰਦੇ ਉਹ ਆਪਣੇ ਜਿਹੜੇ ਕਤੂਰੇ ਸਨ, ਉਹ ਕੁੱਤੀ ਉਹਨਾਂ ਨੂੰ ਉੱਥੋਂ ਲੈ ਕੇ ਚਲੀ ਗਈ। ਹੁਣ ਉਹਨੇ ਹੌਲੀ-ਹੌਲੀ ਕਰਦਿਆਂ ਨਾ ਟੋਇਆ ਪੁੱਟਿਆ, ਬੜਾ ਵੱਡਾ ਹੀ ਟੋਇਆ ਪੁੱਟ ਦਿੱਤਾ ਸੀ। ਇੱਕ ਦਿਨ ਮਾਂ ਤੇ ਉਹਦੇ ਬੱਚਿਆਂ ਨੇ ਨਾਲ ਰਲ ਕੇ ਉਸ ਟੋਏ ਨੂੰ ਪੂਰ ਦਿੱਤਾ, ਭਾਵ ਕਿ ਭਰ ਦਿੱਤਾ ਮਿੱਟੀ ਦੇ ਨਾਲ। ਕਹਿੰਦੇ ਕਿ ਜਦੋਂ ਉਸ ਥਾਂ ਤੇ ਜਾਂਦੀ ਹੈ ਨਾ, ਜਾ ਕੇ ਉੱਥੇ ਰੋਜ਼ ਬੈਠਦੀ ਸੀ, ਕਹਿੰਦੇ ਉਸ ਨੂੰ ਲਿਸ਼ਕਦੀ ਪਈ ਚੀਜ਼ ਦਿਸੀ। ਕਹਿੰਦੇ ਕਿ ਉਹਨੇ ਹੌਲੀ ਜਿਹੀ ਟੋਇਆ ਪੁੱਟਿਆ ਤੇ ਹੋਰ ਪੁੱਟਿਆ ਤੇ ਵੇਖਦੀ ਹੈ ਕਿ ਉੱਥੇ ਸੋਨੇ ਦੀ ਭਰੀ ਹੋਈ ਕੋਈ ਗਾਗਰ ਮਿਲ ਜਾਂਦੀ ਹੈ। ਉਹਨੂੰ ਚੁੱਕ ਕੇ ਬੱਚਿਆਂ ਦੀ ਮਾਂ ਜਿਹੜੀ ਹੈ ਘਰ ਲੈ ਆਉਂਦੀ ਹੈ। ਹੁਣ ਆਪਣੇ ਜਦੋਂ ਸ਼ਾਮ ਦਾ ਇੰਤਜ਼ਾਰ ਕਰਨ ਲੱਗੀ ਕਿ ਕਦੋਂ ਬਾਕੀ ਜੀ ਆਉਣਗੇ ਤੇ ਕਦੋਂ ਮੈਂ ਉਹਨਾਂ ਨੂੰ ਸਾਰੀ ਗੱਲ ਦੱਸਾਂ, ਤੇ ਉਹ ਹੈਰਾਨ ਹੋ ਜਾਂਦੇ ਹਨ ਕਿ ਸਾਡੇ ਘਰ ਸੋਨਾ ਤਾਂ ਕਿਧਰੇ ਵੀ ਨਹੀਂ ਸੀ, ਇਹ ਕਿੱਥੋਂ ਆ ਗਿਆ, ਪਰ ਸਾਨੂੰ ਨਹੀਂ ਸੀ ਪਤਾ। ਕਹਿੰਦੀ ਕਿ ਯਾਦ ਕਰੋ, ਆਪਣੇ ਘਰ ਇੱਕ ਕੁੱਤੀ ਰੋਜ਼ ਆਉਂਦੀ ਸੀ, ਤੁਸੀਂ ਉਸ ਨੂੰ ਭਜਾ ਦਿੰਦੇ ਸੀ। ਮੈਂ ਕਿਹਾ ਸੀ ਨਾ, ਕੋਈ ਨਾ ਕੋਈ ਉਹਨੂੰ ਉੱਥੇ ਬਹਿ ਲੈਣ ਦਿਓ, ਕੋਈ ਗੱਲ ਨਹੀਂ, ਉਹ ਰੋਜ਼ ਟੋਇਆ ਪੁੱਟਦੀ ਸੀ, ਸ਼ਾਇਦ ਉਹ ਆਪਾਂ ਨੂੰ ਕੋਈ ਸੰਕੇਤ ਦਿੰਦੀ ਸੀ ਤੇ ਆਪਾਂ ਉਹ ਜਾਣ ਹੀ ਨਹੀਂ ਸਕੇ। ਕਹਿੰਦੇ ਉਹਦੇ ਭਾਗਾਂ ਕਰਕੇ ਹੀ ਸਾਨੂੰ ਇਹ ਸਭ ਕੁਝ ਨਸੀਬ ਹੋਇਆ ਹੈ।
ਉਹ ਆਪਣੇ ਘਰ ਆਉਂਦੀ ਤੇ ਕਹਿੰਦੇ ਜੇ ਮੈਂ ਰੋਟੀ ਦਾ ਟੁੱਕ ਪਾਉਣ ਬਾਰੇ ਸੋਚਿਆ ਕਰਦੀ ਸੀ ਤਾਂ ਤੁਸੀਂ ਮੈਨੂੰ ਕਹਿੰਦੇ ਸੀ ਰਹਿਣ ਦੇ, ਪਰ ਮੈਂ ਉਸ ਨੂੰ ਰੋਜ਼ ਹੀ ਰੋਟੀ ਪਾਇਆ ਕਰਦੀ ਸੀ। ਤੇ ਕਹਿੰਦੇ ਕਿ ਇੱਥੇ ਉਸ ਨੂੰ ਰਹਿਣ ਲਈ ਥਾਂ ਮਿਲ ਗਈ ਸੀ ਤੇ ਉਸਨੇ ਆਪਣੇ ਬੱਚਿਆਂ ਨੂੰ ਇੱਥੇ ਜਨਮ ਦਿੱਤਾ ਸੀ ਤੇ ਜਾਂਦਿਆਂ ਜਾਂਦਿਆਂ ਸਾਨੂੰ ਇਹ ਸੰਕੇਤ ਦੇ ਕੇ ਗਈ ਹੈ ਤੇ ਆਪਣੇ ਭਾਗਾਂ ਦਾ ਇਹ ਸੋਨਾ ਲਿਖ ਕੇ ਗਈ ਹੈ। ਕਹਿੰਦੇ ਹੁਣ ਉਹਨੇ ਆਪਣੇ ਘਰ ਵਿੱਚ ਉਸ ਥਾਂ ਤੇ ਮਹਿਲ ਮੁਨਾਰੇ ਬਣਾ ਲਏ ਬੱਚਿਆਂ ਦੇ ਕਰਕੇ। ਹੁਣ ਉਹਨਾਂ ਨੂੰ ਸਮਝ ਆ ਗਈ ਕਿ ਸਭ ਤੋਂ ਵੱਡਾ ਦਾਨ ਕਿਸੇ ਦਾ ਢਿੱਡ ਭਰਨਾ ਹੀ ਹੁੰਦਾ ਹੈ। ਉਸ ਦਿਨ ਤੋਂ ਉਹ ਇਸ ਤਰ੍ਹਾਂ ਦਾ ਦਾਨ ਕਰਨ ਲੱਗੇ ਕਿ ਜਿਸ ਦੇ ਨਾਲ ਉਹਨਾਂ ਦੀ ਦੁਨੀਆ ਹੀ ਬਦਲ ਗਈ। ਫਿਰ ਆਪਾਂ ਵੀ ਕਿਸੇ ਭੁੱਖੇ ਨੂੰ ਪ੍ਰਸ਼ਾਦਾ ਖਵਾ ਕੇ ਤਾਂ ਵੇਖੀਏ, ਪਰਮਾਤਮਾ ਸਾਡੇ ਵੀ ਲੇਖ ਬਦਲ ਸਕਦੇ ਹਨ। ਇੱਕ ਵਾਰ ਨਾ ਇੱਕ ਥਾਂ ਸੀ, ਕਹਿੰਦੇ ਕਿ ਉੱਥੇ ਰੋਜ਼ ਸਵੇਰੇ ਸ਼ਾਮ ਲੋਕੀ ਕਥਾ ਕੀਰਤਨ ਸਰਵਣ ਕਰਨ ਆਇਆ ਕਰਦੇ ਸਨ। ਇੱਕ ਦਿਨ ਕਥਾ ਕੀਰਤਨ ਕਰਦਿਆਂ ਕਰਦਿਆਂ ਉਹ ਸੰਤ ਜੀ ਜਿਸ ਪੱਥਰ ਤੇ ਬੈਠਿਆ ਕਰਦੇ ਸਨ, ਉਹਦੇ ਨਾਲ ਇੱਕ ਪੱਥਰ ਦੇ ਉੱਤੇ ਬੜਾ ਵੱਡਾ ਕਹਿੰਦੇ ਕਿ ਰੁੱਖ ਥੱਲੇ ਬੈਠਦੇ ਸੀ। ਉੱਥੇ ਬੜਾ ਵੱਡਾ ਪੱਤਾ ਥੱਲੇ ਡਿੱਗਦਾ। ਉਹ ਪੱਤਾ ਜਿਵੇਂ ਹੀ ਸੰਤ ਜੀ ਦੇ ਨਾਲ ਪਏ ਪੱਥਰ ਤੇ ਡਿੱਗਦਾ ਤਾਂ ਉਹ ਸੋਨੇ ਦੇ ਵਿੱਚ ਬਦਲ ਜਾਂਦਾ। ਕਹਿੰਦੇ ਜਿਵੇਂ ਉਹ ਸੋਨੇ 'ਚ ਬਦਲਦਾ ਤਾਂ ਸਾਰੀ ਸੰਗਤ ਹੈਰਾਨ ਪਰੇਸ਼ਾਨ ਹੋ ਜਾਂਦੀ। ਸੰਤ ਜੀ ਜਦੋਂ ਚੁੱਕਦੇ ਹੱਥ ਦੇ ਵਿੱਚ ਤਾਂ ਉਹ ਬੜਾ ਹੀ ਜ਼ਿਆਦਾ ਲਿਸ਼ਕਣ ਲੱਗ ਜਾਂਦਾ। ਸੰਤ ਜੀ ਹੁਣ ਜਿੰਨੇ ਜਣੇ ਸਨ ਉੱਥੇ ਉਹ ਵੀ ਚੁੱਕ ਕੇ ਆਪਣੇ ਹੱਥ ਨਾਲ ਪਕੜਨਾ ਚਾਹੁੰਦੇ ਸਨ। ਸੰਤ ਜੀ ਕਹਿੰਦੇ ਕਿ ਆਪਾਂ ਐਵੇਂ ਕਰਦੇ ਹਾਂ, ਐਵੇਂ ਹੀ ਸਾਰੇ ਜਾਣੇ ਧੱਕਾ ਮੁੱਕੀ ਨਾ ਕਰਿਆ ਕਰੋ, ਸਾਰਿਆਂ ਨੂੰ ਵਾਰੀ-ਵਾਰੀ ਮੌਕਾ ਮਿਲੇਗਾ। ਤੁਸੀਂ ਇਹਨੂੰ ਹੱਥ 'ਚ ਪਕੜ ਲਿਆ ਜੀ, ਭਾਵ ਕਿ ਫੜ ਲਿਆ ਕਰੋ। ਤੇ ਕਹਿੰਦੇ ਹੁਣ ਕਥਾ ਕੀਰਤਨ ਘੱਟ ਸਰਵਣ ਕਰਨ ਆਉਂਦੇ ਲੋਕ ਉਸ ਪੱਤੇ ਨੂੰ ਹੱਥ ਵਿੱਚ ਫੜਨ ਜ਼ਿਆਦਾ ਆਉਂਦੇ। ਕਹਿੰਦੇ ਸੰਤ ਜੀ ਨੇ ਇਹ ਵੇਖ ਕੇ ਕਿਹਾ ਕਿ ਹਫ਼ਤੇ ਵਿੱਚ ਸਿਰਫ ਇੱਕ ਦਿਨ ਹੀ ਤੁਸੀਂ ਇਸ ਪੱਤੇ ਨੂੰ ਫੜ ਸਕਦੇ ਹੋ। ਕਹਿੰਦੇ ਕਿ ਦੂਸਰੀ ਗੱਲ ਇਹ ਵੀ ਹੋਈ ਕਿ ਜਦੋਂ ਵੀ ਕੋਈ ਮਨੁੱਖ ਉਸ ਨੂੰ ਫੜਦਾ ਹੈ ਤੇ ਕਹਿੰਦੇ ਉਹ ਸੋਨੇ ਦਾ ਪੱਤਾ ਮਿੱਟੀ ਵਿੱਚ ਤਬਦੀਲ ਹੋ ਜਾਂਦਾ ਹੈ। ਜਦੋਂ ਸੰਤ ਫਕੀਰ ਦੇ ਹੱਥ ਵਿੱਚ ਆਉਂਦਾ ਹੈ ਫਿਰ ਸੋਨੇ ਦਾ ਹੋ ਜਾਂਦਾ ਹੈ। ਭਾਵ ਹੁਣ ਸੰਤ ਫਕੀਰ ਇਹ ਦੱਸਣ ਲੱਗੇ ਕਿ ਜਿਹਦੇ ਹੱਥ ਵਿੱਚ ਜਾ ਕੇ ਚਮਕੇਗਾ ਸੋਨੇ ਦਾ ਹੀ ਰਹੇਗਾ। ਭਾਵ ਕਿ ਉਹਦੇ ਬੜੇ ਚੰਗੇ ਕਰਮ ਕੀਤੇ ਹੋਣਗੇ, ਉਸਦੇ ਹੱਥ ਵਿੱਚ ਜਾ ਕੇ ਮਿੱਟੀ ਦਾ ਨਹੀਂ ਹੋਵੇਗਾ, ਸੋਨੇ ਦਾ ਹੋਵੇਗਾ। ਤੇ ਜਿਹਦੇ ਕਰਮ ਮਾੜੇ ਹਨ ਉਹਦੇ ਹੱਥ ਵਿੱਚ ਜਾ ਕੇ ਮਿੱਟੀ ਦਾ ਹੋ ਜਾਵੇਗਾ। ਉਹ ਬਹੁਤ ਲੋਕਾਂ ਦਾ ਨੁਕਸਾਨ ਕਰਦਾ ਪਿਆ ਸੀ। ਉਹਦੇ ਜਿਹੜੇ ਕਰਮ ਸਨ ਉਹ ਲੋਕਾਂ ਨੂੰ ਦੁੱਖ ਦੇਣ ਵਾਲੇ ਹੋ ਚੁੱਕੇ ਸਨ ਤੇ ਉਹ ਕਹਿੰਦਾ ਸੀ ਕਿ ਪਰਮਾਤਮਾ ਦੇ ਰਸਤੇ ਤੇ ਚੱਲੋ ਤੇ ਅਜੇ ਵੀ ਮੌਕਾ ਹੈ, ਸੁਧਰ ਜਾਓ। ਲੋਕਾਂ ਨੂੰ ਇਹੀ ਨਸੀਹਤ ਦੇਣਾ ਚਾਹੁੰਦੇ ਸਨ। ਕਹਿੰਦੇ ਹੁਣ ਨਾ ਰੋਜ਼ ਇੱਕ ਥਾਂ ਮਿੱਥ ਲਿਆ ਕਰਨਾ ਕਿ ਹਫ਼ਤੇ ਵਿੱਚ ਇੱਕ ਦਿਨ ਬੜੇ ਹੀ ਦੂਰ ਦੁਰਾਡੇ ਤੋਂ ਜਿਹੜੇ ਸੇਠ ਸਨ, ਬੜੇ ਫਕੀਰ ਸਨ, ਉੱਥੇ ਆਇਆ ਕਰਦੇ। ਪਰ ਹਰ ਇੱਕ ਦੇ ਹੱਥ ਵਿੱਚ ਆ ਕੇ ਉਹ ਜਿਹੜਾ ਮਿੱਟੀ ਦਾ ਪੱਤਾ ਸੀ ਉਹ ਮਿੱਟੀ ਦਾ ਹੋ ਜਾਇਆ ਕਰਦਾ, ਸੋਨੇ ਵਿੱਚ ਤਬਦੀਲ ਨਾ ਹੁੰਦਾ। ਉਹ ਵੇਖਦੇ ਕਿ ਇੱਕ ਦਿਨ ਇੱਕ ਬੜਾ ਵੱਡਾ ਉਸ ਨਗਰ ਦਾ ਸੇਠ ਆਇਆ। ਉਹਨੇ ਕਈ ਧੀਆਂ ਦਾ ਵਿਆਹ ਕਰਵਾਇਆ ਹੋਇਆ ਸੀ ਤੇ ਜਿੰਨੀਆਂ ਵੀ ਧੀਆਂ ਦਾ ਵਿਆਹ ਨਹੀਂ ਸੀ ਹੋ ਸਕਦਾ, ਉਹਨਾਂ ਦੇ ਲਈ ਲੋਕਾਂ ਦੇ ਘਰ ਵਿੱਚ ਰਾਸ਼ਨ ਵੀ ਦਿਆ ਕਰਦਾ ਸੀ। ਸਾਰੇ ਲੋਕੀ ਕਹਿੰਦੇ ਇਹ ਬੜਾ ਵੱਡਾ ਪਰਮਾਤਮਾ ਹੈ, ਹਿਸਾਬ ਦੇ ਨਾਲ ਤਾਂ ਇਸ ਦੇ ਹੱਥ ਵਿੱਚ ਤਾਂ ਪੱਤਾ ਆ ਕੇ ਜ਼ਰੂਰ ਸੋਨੇ ਦਾ ਬਣ ਜਾਵੇਗਾ। ਪਰ ਜਦੋਂ ਉਹ ਸੇਠ ਨੇ ਪੱਤਾ ਫੜਿਆ ਤਾਂ ਮਿੱਟੀ ਦਾ ਹੋ ਗਿਆ। ਹੁਣ ਸੇਠ ਵੀ ਸ਼ਰਮਸਾਰ ਹੋ ਗਿਆ। ਲੋਕਾਂ ਨੂੰ ਹੁਣ ਸਮਝਣ 'ਚ ਦੇਰ ਨਾ ਲੱਗੀ ਕਿ ਇਹ ਸਿਰਫ ਲੋਕਾਂ ਦੇ ਦਿਖਾਵੇ ਲਈ ਕਰਮ ਇਹੋ ਜਿਹੇ ਕਰਦਾ ਹੈ, ਇਹ ਵੀ ਅੰਦਰੋਂ ਮਾੜਾ ਹੀ ਹੈ। ਕਹਿੰਦੇ ਹੁਣ ਹਰ ਕੋਈ ਉੱਥੇ ਆਇਆ ਕਰਦਾ, ਜਿਸ ਦੇ ਮਨ ਵਿੱਚ ਕੋਈ ਸ਼ੰਕਾ ਹੁੰਦੀ ਉਹ ਉਸ ਨੂੰ ਉੱਥੇ ਥਾਂ ਤੇ ਲੈ ਕੇ ਜਾਇਆ ਕਰਦੇ। ਹੁਣ ਪੱਤਾ ਫੜਦਿਆਂ ਸਾਰ ਉਹ ਜਿਹੜਾ ਮਿੱਟੀ ਦਾ ਹੋ ਜਾਇਆ ਕਰਦਾ। ਅਜੇ ਤੱਕ ਕੋਈ ਵੀ ਐਸਾ ਨਹੀਂ ਸੀ ਆਇਆ ਜਿਸ ਦੇ ਹੱਥ ਵਿੱਚ ਆ ਕੇ ਸੰਤ ਫਕੀਰ ਤੋਂ ਬਿਨਾਂ ਉਹ ਪੱਤਾ ਸੋਨੇ ਦਾ ਬਣ ਜਾਂਦਾ ਤੇ ਸੋਨੇ ਦਾ ਹੀ ਰਹਿੰਦਾ। ਕਹਿੰਦੇ ਕਿ ਇੱਕ ਦਿਨ ਨਾ ਦੂਰ ਦੁਰਾਡੇ ਨਗਰ ਤੋਂ ਜਾ ਰਹੇ ਸਨ ਲੋਕ ਤੇ ਰਸਤੇ ਵਿੱਚ ਇੱਕ ਕਿਸਾਨ ਸੀ, ਉਹਨੂੰ ਕਹਿੰਦੇ ਕਿ ਤੂੰ ਵੀ ਆ ਜਾ, ਬਾਬਾ ਤੈਨੂੰ ਪੱਤਾ ਫੜਾ ਕੇ ਵੇਖੇਗਾ, ਜੇ ਤੇਰਾ ਨਸੀਬ ਚੰਗਾ ਹੋਵੇਗਾ ਤਾਂ ਫੜ ਕੇ ਵੇਖ ਲਈਂ, ਜੇਕਰ ਸੋਨੇ ਦਾ ਹੋ ਗਿਆ ਤਾਂ ਤੇਰੇ ਕਰਮ ਚੰਗੇ ਹਨ। ਉਹ ਕਿਸਾਨ ਕਹਿੰਦਾ, ਜਾਓ, ਮੇਰੇ ਕੋਲ ਸਮਾਂ ਨਹੀਂ ਹੈਗਾ। ਨਾਲ ਦੇ ਜਿਹੜੇ ਸਨ ਜਿੱਦ ਕਰਕੇ ਉਸ ਨੂੰ ਨਾਲ ਲੈ ਕੇ ਚਲੇ ਗਏ ਤੇ ਬਾਬਾ ਜੀ ਦੇ ਨਾਲ ਉੱਥੇ ਤੁਰਨ ਲੱਗ ਗਏ। ਕਹਿੰਦੇ ਕਿ ਤੁਰਦਿਆਂ ਤੁਰਦਿਆਂ ਅਗਾਂਹ ਗਏ ਤੇ ਬਾਬਾ ਜੀ ਹੁਣ ਉਹਨਾਂ ਦੀ ਉਮਰ ਹੋ ਚੱਲੀ ਸੀ। ਉਹ ਕਹਿੰਦੇ ਕਿ ਤੁਹਾਡੇ ਬਰਾਬਰ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਤੁਸੀਂ ਤੁਰੋ ਤੇ ਤੁਹਾਡੇ ਨਾਲ ਮੈਂ ਰਲ ਜਾਵਾਂਗਾ। ਕਿਉਂਕਿ ਸਰਦੀਆਂ ਦੇ ਦਿਨ ਸਨ, ਬਹੁਤ ਜ਼ਿਆਦਾ ਧੁੰਦ ਸੀ ਤੇ ਹੱਥ ਨੂੰ ਵੀ ਹੱਥ ਨਹੀਂ ਸੀ ਦਿਸਦਾ ਪਿਆ। ਬਾਬੇ ਨੂੰ ਤੁਰਦਿਆਂ ਤੁਰਦਿਆਂ ਹੁਣ ਰੋਟੀ ਪਾਣੀ ਤੇ ਨਾਲ ਹੀ ਲੈ ਕੇ ਆਏ ਸਨ। ਕਿਸੇ ਦੇ ਰੋਣ ਦੀ ਆਵਾਜ਼ ਆਈ। ਅੱਗੇ ਜਾ ਕੇ ਵੇਖਦੇ ਹਨ ਕਿ ਇੱਕ ਕੁੱਤੀ ਤੇ ਕੁਝ ਕਤੂਰੇ ਰੁੱਖ ਦੇ ਥੱਲੇ ਪਏ ਰੋ ਰਹੇ ਹਨ। ਕਹਿੰਦੇ ਕੋਲ ਜਾ ਕੇ ਵੇਖਿਆ ਤੇ ਕੁੱਤੀ ਦੀ ਲੱਤ ਵਿੱਚ ਕੋਈ ਟੁੱਕ ਲੱਗ ਚੁੱਕਾ ਸੀ, ਭਾਵ ਕਿ ਜ਼ਖਮ ਹੋਇਆ ਸੀ, ਜਿਸ ਕਰਕੇ ਪੀੜ ਨਹੀਂ ਸੀ ਸਹੀ ਜਾਂਦੀ ਤੇ ਰੋ ਰਹੀ ਸੀ ਤੇ ਦੂਜੀ ਉਧਰੋਂ ਠੰਡ ਸੀ ਜਿਸ ਦੇ ਕਾਰਨ ਬਰਦਾਸ਼ਤ ਨਹੀਂ ਸੀ ਹੋ ਰਿਹਾ। ਤੀਜੇ ਕੁੱਤੇ ਜਿਹੜੇ ਜਵਾਕ ਸਨ ਉਹਨਾਂ ਨੂੰ ਦੁੱਧ ਵੀ ਨਹੀਂ ਸੀ ਮਿਲਦਾ ਪਿਆ ਤੇ ਉਹ ਤਾਂ ਰੋਈ ਜਾਂਦੇ ਸਨ। ਕਹਿੰਦੇ ਹੁਣ ਉਹਨਾਂ ਨੇ ਕੀ ਕੀਤਾ ਕਿ ਉੱਥੇ ਜਿਹੜੀ ਕੰਬਲੀ ਲਈ ਜਿਹੜੇ ਬਜ਼ੁਰਗ ਆਪ ਸਨ ਅੱਧੀ ਵੱਢੀ ਤੇ ਉਹਨਾਂ ਨੇ ਉਹਨਾਂ ਕਤੂਰਿਆਂ ਦੇ ਉੱਪਰ ਦੇ ਦਿੱਤੀ ਤੇ ਖਾਣ ਨੂੰ ਜਿਹੜੀ ਉਹਨਾਂ ਦਾ ਕੋਲ ਰੋਟੀ ਟੁੱਕ ਸੀ ਕੁਝ ਤਾਂ ਆਪ ਖਾਧਾ ਸੀ ਤੇ ਬਾਕੀ ਉਹਨਾਂ ਨੂੰ ਪਾ ਦਿੱਤੀ। ਤੇ ਖਾਂਦਿਆਂ ਸਾਰ ਹੀ ਕੁਝ ਸਮੇਂ ਬਾਅਦ ਉਸ ਕਤੂਰੀ ਨੇ ਆਪਣੇ ਕੁੱਤਿਆਂ ਨੂੰ ਦੁੱਧ ਦਿੱਤਾ ਤੇ ਉਹਨੇ ਉਹ ਜ਼ਖਮ ਵੀ ਜਿਹੜਾ ਸੀ ਭੁੱਲ ਚੁੱਕਾ ਸੀ, ਕਿਉਂਕਿ ਬਾਬਾ ਜੀ ਨੇ ਆਸ-ਪਾਸ ਤੋਂ ਪੱਤੇ ਵੇਖਣ ਲੱਗੇ, ਕਿਉਂਕਿ ਦੂਰ ਦੁਰਾਡੇ ਜਾ ਕੇ ਪਤਾ ਲੱਗਾ ਕਿ ਨਿੰਮ ਦਾ ਰੁੱਖ ਹੈ। ਬਾਬੇ ਨੇ ਬੜੇ ਸਾਰੇ ਨਿੰਮ ਦੇ ਪੱਤੇ ਤੋੜ ਕੇ ਲਿਆਂਦੇ ਤੇ ਉਹਦਾ ਤੇਲ ਜਿਹਾ ਬਣਾਇਆ, ਜਿਵੇਂ ਸਰ੍ਹੋਂ ਦਾ ਤੇਲ ਉਹਦੇ ਕੋਲ ਹੀ ਹੁੰਦਾ ਸੀ, ਤੇ ਛੇਤੀ ਨਾਲ ਰਲਾ ਕੇ ਹਲਦੀ ਹੁਲਦੀ ਮਿਲਾ ਕੇ ਉਹਦੇ ਉੱਪਰ ਲਗਾ ਦਿੱਤਾ।
ਉਹਨੇ ਉਹ ਨਿੰਮ ਦੇ ਪੱਤਿਆਂ ਦੇ ਉੱਤੇ ਸਾਰੇ ਜ਼ਖਮ ਵਾਲੀ ਮਲਮ ਬਣਾ ਲਈ ਤੇ ਉਸ ਨੂੰ ਲਾ ਦਿੱਤੀ ਤੇ ਫਿਰ ਉਹ ਉੱਥੇ ਉਸ ਨੂੰ ਬੰਨ੍ਹ ਕੇ ਤੁਰ ਪਏ। ਤੁਰਦਿਆਂ ਤੁਰਦਿਆਂ ਬੜੀ ਲੰਬੀ ਲਾਈਨ ਸੀ, ਬਾਬਾ ਜੀ ਉੱਥੇ ਖੜ੍ਹ ਗਏ। ਕਹਿੰਦੇ ਕਿ ਇੱਦਾਂ ਹੀ ਪੱਤੇ ਨੂੰ ਫੜਿਆ ਤੇ ਉਹ ਮਿੱਟੀ ਦਾ ਹੋ ਜਾਂਦਾ ਸੀ ਜਿਹੜਾ ਵੀ ਕੋਈ ਹੁਣ ਉੱਥੇ ਫੜ ਰਿਹਾ ਸੀ। ਜਦੋਂ ਬਾਬੇ ਦੀ ਵਾਰੀ ਆਈ, ਉਹਦੇ ਹੱਥਾਂ ਤੇ ਵੀ ਮਿੱਟੀ ਲੱਗੀ ਪਈ ਸੀ। ਉਹ ਬਾਬੇ ਨੇ ਜਦੋਂ ਹੱਥ ਵਿੱਚ ਪੱਤਾ ਫੜਿਆ ਤਾਂ ਕਹਿੰਦੇ ਕਿ ਉਹ ਤੋਂ ਦੂਣੀ ਸੰਤ ਫਕੀਰ ਦੇ ਹੱਥਾਂ ਨਾਲ ਵੀ ਕਹਿੰਦੇ ਕਿ ਚਮਕ ਆ ਚੁੱਕੀ ਸੀ। ਜਿੰਨੀ ਚਮਕ ਦੇ ਨਾਲ ਉਹ ਚਮਕਣ ਲੱਗ ਗਏ, ਸਾਰੇ ਲੋਕ ਵੇਖ ਕੇ ਹੈਰਾਨ ਹੋ ਗਏ ਤੇ ਇਹ ਤਾਂ ਮਾਮੂਲੀ ਜਿਹਾ ਕਿਸਾਨ ਹੈ, ਇਹ ਕੀ ਕਰਦਾ ਹੋਵੇਗਾ, ਕਿਹੜਾ ਨਾਮ ਜਪਦਾ ਹੋਵੇਗਾ। ਬਾਕੀ ਲੋਕ ਕਹਿ ਰਹੇ ਸਨ, ਅਸੀਂ ਇਸ ਦੇ ਪਿੰਡੋਂ ਹਾਂ, ਸਵੇਰੇ ਹਲ ਲੈ ਕੇ ਖੇਤਾਂ 'ਚ ਜਾਂਦਾ, ਸ਼ਾਮੀਂ ਜਾ ਕੇ ਸੌਂ ਜਾਂਦਾ ਹੈ। ਇਹਨੇ ਐਸਾ ਕੀ ਕਰਮ ਕੀਤਾ ਕਿ ਇਸ ਦੇ ਕਾਰਨ ਇਸ ਦੇ ਹੱਥ ਵਿੱਚ ਆਉਂਦਿਆਂ ਸਾਰ ਹੀ ਸੋਨਾ ਇੰਨਾ ਚਮਕਣ ਲੱਗ ਪਿਆ ਹੈ। ਫਿਰ ਉਹ ਸੰਤ ਫਕੀਰ ਜੀ ਨੇ ਅੱਖਾਂ ਬੰਦ ਕੀਤੀਆਂ। ਸੰਤ ਫਕੀਰ ਜੀ ਕਹਿੰਦੇ ਕਿ ਇਸ ਨੂੰ ਰਸਤੇ ਵਿੱਚ ਇੱਕ ਕੁੱਤੀ ਨੇ ਅਸੀਸ ਦਿੱਤੀ ਹੈ। ਪਿਛਲੇ ਕੀਤੇ ਸਾਰੇ ਹੀ ਮਾੜੇ ਕਰਮ ਇਹਦੇ ਹੁਣ ਕੱਟੇ ਜਾ ਚੁੱਕੇ ਹਨ। ਇਹਦੇ ਭਾਗਾਂ ਵਿੱਚ ਹੁਣ ਚੰਗੇ ਕਰਮ ਲਿਖ ਦਿੱਤੇ ਗਏ ਹਨ ਤੇ ਪੁੰਨ ਖਾਤੇ ਵਿੱਚ ਬਣ ਚੁੱਕੇ ਹਨ, ਜਿਸ ਦੇ ਕਾਰਨ ਇਹਦੇ ਹੱਥ ਵਿੱਚ ਆ ਕੇ ਇਹ ਜਿਹੜਾ ਪੱਤਾ ਹੈ ਹੁਣ ਸੋਨੇ ਤੋਂ ਵੱਧ ਚਮਕਣ ਲੱਗ ਪਿਆ ਹੈ। ਸੰਤ ਫਕੀਰ ਜੀ ਉੱਥੇ ਹੁਣ ਜੋ ਵੀ ਆਉਂਦਾ, ਕੁੱਤਾ ਜਨੌਰ ਤੇ ਸਾਰਿਆਂ ਦੇ ਢਿੱਡ ਭਰਨ ਲਈ ਲੋਕਾਂ ਨੂੰ ਕਿਹਾ ਕਰਦੇ। ਕਹਿੰਦੇ ਕਿ ਜੇਕਰ ਤੁਹਾਡੇ ਘਰ ਦੇ ਕੋਈ ਆਸ-ਪਾਸ ਕੋਈ ਗਰੀਬ ਹੈ ਤਾਂ ਉਸ ਦਾ ਵੀ ਢਿੱਡ ਭਰੋ, ਤੁਹਾਨੂੰ ਵੀ ਪੁੰਨ ਲੱਗ ਜਾਵੇਗਾ, ਤੁਹਾਡੇ ਵੀ ਮਾੜੇ ਕਰਮ ਕੱਟੇ ਜਾਣਗੇ ਤੇ ਚੰਗੇ ਕਰਮਾਂ ਵਿੱਚ ਤਬਦੀਲ ਹੋ ਜਾਣਗੇ। ਸੋ ਸਾਧ ਸੰਗਤ ਜੀ, ਜੇਕਰ ਅਸੀਂ ਦਾਨ ਪੁੰਨ ਦੀ ਭਾਵਨਾ ਨੂੰ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਂਦੇ ਹਾਂ, ਮੰਨ ਕੇ ਚੱਲੋ ਕਿ ਸਾਡੀ ਵੀ ਜ਼ਿੰਦਗੀ ਫਿਰ ਸੋਨੇ ਵਾਂਗ ਚਮਕ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।